ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਜਗਦੀਸ਼ ਕੌਰ ਫਿਰੋਜ਼ਪੁਰ ਤੋਂ ਬੋਲਦੀ ਹਾਂ। ਮੈਂ ਭਾਈ ਅਮਰੀਕ ਸਿੰਘ ਜੀ ਖਾਲਸਾ ਸ਼ਾਦੀਹਰੀ ਸੰਗਰੂਰ ਵੱਲੋਂ ਚਲਾਏ ਗਏ ਗਰੁੱਪ ਵਾਹਿਗੁਰੂ ਤੇਰਾ ਸ਼ੁਕਰ ਹੈ ਗਰੁੱਪ ਨਾਲ YouTube ਰਾਹੀਂ ਜੁੜੀ ਸੀ। ਪਿਤਾ ਪਰਮਾਤਮਾ ਨਾਲ ਜੁੜਨ ਦਾ ਸਭ ਤੋਂ ਵਧੀਆ ਉਪਰਾਲਾ ਹੈ। ਅਸੀਂ ਭਾਈ ਸਾਹਿਬ ਕੋਲ ਸੰਗਰੂਰ ਵਿੱਚ ਜਾ ਕੇ, ਵਾਹਿਗੁਰੂ ਜੀ, ਸਾਡੇ ਨਾਲ ਸਾਡੀ ਬੇਟੀ ਵੀ ਸਾਥ ਸੀ ਤੇ ਵੀਰ ਜੀ ਨੂੰ ਸਾਨੂੰ ਬਚਨ ਕੀਤੇ ਸਨ ਕਿ ਫਿਰੋਜ਼ਪੁਰ ਵਿੱਚ ਸਮਾਗਮ ਕਰਾਇਆ ਜਾਵੇ। ਅਸੀਂ ਫਰਵਰੀ ਵਿੱਚ ਸਮਾਗਮ ਕਰਵਾਇਆ ਤੇ ਅਸੀਂ ਵੀਰ ਜੀ ਨੂੰ ਬੇਨਤੀ ਕੀਤੀ, ਸਾਡਾ ਸਾਰਾ ਪਰਿਵਾਰ, ਬੱਚੇ ਵੀ ਜੁੜ ਜਾਣ। ਸਾਡੇ ਦੋ ਬੇਟੇ ਹਨ ਜੋ ਕੈਨੇਡਾ ਵਿੱਚ ਰਹਿੰਦੇ ਹਨ। ਸਾਡਾ ਛੋਟਾ ਪੋਤਾ 13 ਸਾਲ ਦਾ ਹੈ। ਉਹਦੇ ਪੇਟ ਵਿੱਚ 1.5-2 ਸਾਲ ਤੋਂ ਬਹੁਤ ਜ਼ਿਆਦਾ ਦਰਦ ਰਹਿੰਦਾ ਸੀਗਾ। ਸਵੇਰੇ 5 ਵਜੇ ਤੋਂ ਸ਼ੁਰੂ ਹੋ ਜਾਂਦਾ ਸੀ ਦਰਦ ਹੋਣਾ, ਸਾਰੀ ਦਿਹਾੜੀ ਹੁੰਦਾ ਸੀਗਾ। ਅਸੀਂ ਬਹੁਤ ਪਰੇਸ਼ਾਨ ਸੀ। ਅਸੀਂ ਉਹਦਾ ਮੈਡੀਕਲ ਚੈੱਕਅਪ ਵੀ ਬਹੁਤ ਵਾਰੀ ਕਰਵਾਇਆ, ਪਰ ਡਾਕਟਰਾਂ ਦੀ ਕੋਈ ਸਮਝ ਨਹੀਂ ਲੱਗੀ। ਸਾਨੂੰ ਸਕੂਲ ਤੋਂ ਵੀ ਕਈ ਵਾਰੀ ਛੁੱਟੀ ਕਰਵਾਉਣੀ ਪੈਂਦੀ ਤੇ ਕਈ ਵਾਰੀ 2 ਘੰਟੇ ਬਾਅਦ ਜਾ ਕੇ ਲਿਆਉਣਾ ਪੈਂਦਾ ਸੀ। ਉਹ ਬਹੁਤ ਬਹੁਤ ਰੋਂਦਾ ਸੀ ਤੇ ਪਰਿਵਾਰ ਤੋਂ ਦੇਖਿਆ ਨਹੀਂ ਸੀ ਜਾਂਦਾ। ਫਿਰ ਅਸੀਂ ਸਾਰੇ ਪਰਿਵਾਰ ਨੇ ਸੋਚਿਆ ਕਿ ਭਾਈ ਸਾਹਿਬ ਕੋਲ ਜਾ ਕੇ ਬੇਨਤੀ ਕੀਤੀ ਜਾਵੇ। ਫਿਰ ਅਸੀਂ ਸੰਗਰੂਰ ਭਾਈ ਸਾਹਿਬ ਜੀ ਦੇ ਕੋਲ, ਜਿਸ ਦਿਨ ਭਾਈ ਸਾਹਿਬ ਨੇ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ, ਉਸ ਦਿਨ ਵੀਰ ਜੀ ਕੋਲ ਜਾ ਕੇ ਗ੍ਰਹਿ ਵਿਖੇ ਉਹਨਾਂ ਦੇ ਪਹੁੰਚ ਕੇ ਬੱਚੇ ਦੇ ਦਰਦ ਬਾਰੇ ਦੱਸਿਆ। ਵੀਰ ਜੀ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਤੇ ਬੱਚੇ ਦੀ ਮਾਂ ਨੂੰ ਸਿਮਰਨ ਕਰਨ ਲਈ ਕਿਹਾ। ਉਸੇ ਦਿਨ ਹੀ ਬੱਚੇ ਦੀ ਮਾਂ ਨੇ ਦੇਗ ਬਣਾ ਕੇ ਅਰਦਾਸ ਕਰਕੇ ਸਿਮਰਨ ਤਿੰਨ ਟਾਈਮ ਕਰਨਾ ਸ਼ੁਰੂ ਕਰ ਦਿੱਤਾ। ਬੱਚੇ ਦਾ ਦਰਦ ਅਗਲੇ ਦਿਨ ਤੋਂ ਹੀ ਖੰਭ ਲਾ ਕੇ ਉੱਡ ਗਿਆ। ਅਸੀਂ ਪਿਤਾ ਪਰਮਾਤਮਾ ਤੇ ਭਾਈ ਸਾਹਿਬ ਜੀ ਦਾ ਕੋਟੀ ਕੋਟ ਧੰਨਵਾਦ ਕਰਦੇ ਹਾਂ। ਜੇ ਕੋਈ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਭਾਈ ਸਾਹਿਬ ਤੇ ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।